ਪਟਿਆਲਾ ਦੇ ਵਿੱਚ ਇੱਕ ਵਾਰ ਫਿਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਪਤੀ ਪਤਨੀ ਜੋ ਕਿ ਲਿਵਿੰਗ ਦੇ ਵਿੱਚ ਰਹਿੰਦੇ ਸਨ, ਜਿਨ੍ਹਾਂ ਦਾ ਸਮਝੌਤਾ ਪੀੜਿਤ ਪਰਿਵਾਰ ਦਾ ਮੁਤਾਬਿਕ ਹਿਊਮਨ ਸੈੱਲ ਦੇ ਵਿੱਚ ਹੋ ਚੁੱਕਿਆ ਸੀ, ਉਸ ਮੁੰਡੇ ਦੇ ਵੱਲੋਂ ਆਪਣੇ ਘਰਦਿਆਂ ਦੇ ਉੱਤੇ ਹਮਲਾ ਕੀਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਕਾਫੀ ਜ਼ੋਰਾਂ ਦੇ ਨਾਲ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਸੀਸੀਟੀਵੀ ਦੇ ਵਿੱਚ ਸ਼ਰੇਆਮ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਘਰ ਦੇ ਵਿੱਚੋਂ ਪਰਿਵਾਰਕ ਮੈਂਬਰਾਂ ਦੇ ਨਾਲ ਕੁੱਟਮਾਰ ਕਰ ਰਿਹਾ ਹੈ, ਪਰ ਫਿਰ ਵੀ ਪਟਿਆਲਾ ਪੁਲਿਸ ਵੱਲੋਂ ਮਾਮਲਾ ਦਰਜ ਨਾ ਕਰਕੇ ਸੁਣਵਾਈ ਵਾਸਤੇ ਦੋਵੇਂ ਪਾਰਟੀਆਂ ਨੂੰ ਬੁਲਾਇਆ ਜਾ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
कुलदीप नाम है जी।
ਕਿੱਥੋਂ ਦੇ ਰਹਿਣ ਵਾਲੇ ਹੋ?
मैं पटियाला जी।
ਇੱਕ ਫੋਟੋ ਵਾਇਰਲ ਹੋ ਰਹੀ, ਕੀ ਕਾਰਨ ਹੈ ਕਿ ਜਿ- ਜਿਹੜਾ ਹਮਲਾ ਹੋਇਆ ਤੁਹਾਡੇ ਘਰ ਤੇ?
वो सर ना मेरे अ, रिश्तेदारी में थे, उनकी बेटी से ब्याह हुआ था, तो उनका पहला सब कुछ यानी कि थाने में निबेड़ा हो चुका, तो उसी चक्कर में वो लड़के यहाँ पे आई हुई थी, हफ्ता हो गया जन्माष्टमी करके अपना रखड़ी करके आई हुई थी वो वहाँ पे।
ਜੀ। ਜੀ।
तो वो यहाँ पे है ना अभी थोड़ी देर पहले ही आई थी, मैं भी ड्यूटी से आया था, तो वो लड़का आके मेरे को आवाज़ लगाने लगा, तो मेरी वाइफ यहाँ पे गेट के पास ही थी, तो उन्होंने जैसे ही गेट खोला उसने धक्का मारा, मेरी वाइफ इधर गिरी, तो मेरे मौसा जी जो थे वो गेट के पास ही थे, तो उसने है ना आके डांग थी उसके हाथ में, उसने वो डांग उनके मारी। तो मैं अंदर बैठा हुआ चाय पी रहा था, मैं जैसे ही बाहर आया तो उसने दो डांग मेरे भी मारी, जो ब- आपको वीडियो में दिखाई दे रहा होगा कि एक मेरे कंधे पे लगी, एक मेरे बाजू पे लगी, दो डांग मारी थी।
ਜੀ।
तो मैं भाग के ना सामने वाले के घर में चला गया, वो लड़का था, तो मैंने उसको आवाज़ लगाई, जब तक वो लड़का बाहर आया तो वो लड़के जा चुके थे।
पुलिस प्रशासन कंप्लेंट करी है आपने?
हाँ जी, हाँ जी सर।
क्या बोला उन्होंने अभी? कार्रवाई कर रहे हैं?
उन्होंने आज बुलाया जी लड़के को, आज बुलाया था, चार बजे का टाइम दिया हुआ हमें।
जी। जी, अब मांग क्या करते हो आप?
बस मांग यही करते जी, ऐसा हमारे साथ दोबारा ना हो।
जी।
और हमने कल को मेरे छोटे बच्चे हैं जी, तीन छोटे बच्चे हैं मेरे, मेरे माँ बाप है नहीं, कल को मैं ही से घर का कमाने वाला हूँ। अगर कल को मुझे कुछ होया था, कल को जैसे वो हा, हा, डांग डूंग चला रहा था, कल को मेरे कुछ हो जाता तो मेरा घर तो उजड़ जाता ना जी।
ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੋਹਿਨੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਪਟਿਆਲੇ ਦੀ।
ਪਟਿਆਲੇ ਦੀ।
ਹਾਂਜੀ।
ਕੀ ਘਟਨਾ ਵਾਪਰੀ ਉਸ ਦਿਨ?
ਅਸੀਂ ਮੈਂ ਹਫਤਾ ਹੋਇਆ ਉਰੇ ਆਈ ਨੂੰ। ਹਲੇ ਜਨਮਾਸ਼ਟਮੀ ਵਾਲੇ ਦਿਨ ਸਾਢੇ ਸੱਤ ਵਜੇ ਉਹ ਆ ਕੇ ਐਵੇਂ ਗੁੰਡਾਗਰਦੀ ਕਰ ਰਿਹਾ ਉਰੇ।
ਜੀ।
ਮੇਰੇ ਦੀਦੀ ਦੇ ਘਰੇ ਆਇਆ, ਮਾਰਿਆ, ਮੇਰੇ ਡੈਡੀ ਨੂੰ ਵੀ ਇੰਨਾ ਮਾਰਿਆ।
ਜੀ।
ਛੁਰਾ ਲੈ ਕੇ ਆਇਆ, ਸੋਟੀਆਂ ਲੈ ਕੇ ਆਇਆ।
ਕੀ ਆਖਰ ਮਾਰਿਆ ਕਿ ਤੁਹਾਡੇ ਕੌਣ ਲੱਗਦੇ ਸੀ ਉਹ?
ਮੇਰੇ ਪਹਿਲਾਂ ਹਸਬੰਡ ਲੱਗਦੇ ਸੀ, ਬਟ ਮੈਂ ਲਿਵਿੰਗ 'ਚ ਰਹਿੰਦੀ ਸੀ ਚਾਰ ਸਾਲ।
ਜੀ। ਜੀ।
ਮੇਰੀ ਗੁੜੀਆ ਵੀ ਹੈ ਸਾਢੇ ਤਿੰਨ ਸਾਲ ਦੀ।
ਜੀ।
ਉਹ ਮਤਲਬ ਸਾਡੇ ਵੂਮਨ ਥਾਣੇ ਦੇ ਵਿੱਚ ਸਾਰਾ ਕੁਝ ਹੋ ਗਿਆ ਕਲੀਅਰ।
ਕੀ ਸਮਝੌਤਾ ਹੋਇਆ ਸੀ ਉੱਥੇ?
ਉੱਥੇ ਸੰਦੋਕਾ ਹੋਇਆ ਕਿ ਮਤਲਬ ਉਹ ਕਹਿੰਦਾ ਕਿ ਮੈਂ ਇਹਦੇ ਨਾਲ ਰਹਿਣਾ, ਪਰ ਮੈंने ਕਿਹਾ ਮੈਂ ਨਹੀਂ ਰਹਿਣਾ, ਇਹ ਨਸ਼ਾ ਕਰਦਾ ਹੈ।
ਜੀ।
ਚਿੱਟਾ ਵੀ ਪੀਂਦਾ ਹੈ, ਸਮੈਕ ਵੀ ਕਰਦਾ, ਸਾਰਾ ਕੁਝ ਨਸ਼ਾ ਕਰਦਾ, ਕਿ ਮੈਂ ਨਹੀਂ ਰਹਿ ਸਕਦੀ।
ਜੀ।
ਮੈਂ ਉਹ ਤੋਂ ਪਹਿਲਾਂ ਪੰਜ ਪੰਜ ਮਹੀਨੇ ਆਪਣੀ ਮੰਮੀ ਕੋਲ ਆ ਕੇ ਰਹੀ ਆ।
ਹਮ,
ਉਹ ਮਤਲਬ ਉੱਥੋਂ ਫੋਨ ਕਰ ਕਰਕੇ ਮੈਨੂੰ ਧਮਕਾਉਂਦਾ ਸੀ ਕਿ ਮੈਨੂੰ ਪੈਸੇ ਦੇ, ਮੈਂ ਨਸ਼ਾ ਕਰਨਾ ਹੈ, ਜੇ ਤੂੰ ਨਹੀਂ ਦੇਗੀ ਤਾਂ ਮੈਂ ਘਰੇ ਆ ਕੇ ਤੇਰੇ ਕਲੇਸ਼ ਕਰੂੰਗਾ।
ਜੀ। ਜੀ। ਜੀ।
ਮੈਂ ਇਸ ਡਰ ਦੇ ਮਾਰਾ ਫਿਰ ਆਪਣਾ ਦੂਸਰਾ ਕਦਮ, ਪਰ ਮੈਂ ਉਹਦੇ ਨਾਲ ਨਹੀਂ ਰਹਿਣਾ ਸੀਗਾ।
ਜੀ, ਉਹ ਤੋਂ ਛੋੜ ਛਾੜ ਤੁਸੀਂ ਆ ਗਏ?
ਹਾਂਜੀ, ਮੈਂ ਉੱਥੋਂ ਛੋੜ ਛਾੜ ਕੇ ਆ ਗਈ।
ਫੈਸਲਾ ਇਹੀ ਹੋਇਆ ਵੂਮਨ ਸੈੱਲ ਦੇ ਵਿੱਚ ਇਹੀ ਹੋਇਆ?
ਹਾਂ, ਵੂਮਨ ਸੈੱਲ ਦੇ ਵਿੱਚ ਫੈ- ਫੈਸਲਾ ਹੋ ਗਿਆ। ਉਹ ਤਾਂ ਕਹਿ ਰਿਹਾ ਕਿ ਮੈਂ ਨਹੀਂ ਰੱਖਣਾ, ਮੈਂ ਵੀ ਕਿਹਾ ਮੈਂ ਨਹੀਂ ਰਹਿਣਾ, ਬਟ ਉਹ ਮੇਰੀ ਗੁੜੀਆ ਦੇ ਪਿੱਛੇ ਪਿਆ, ਪਰ ਮੈਂ ਗੁੜੀਆ ਨਹੀਂ ਦੇਣੀ ਆਪਣੀ।
ਜੀ। ਜੀ, ਤੇ ਉਸ ਜਿਹੜਾ ਹਮਲਾ ਕੀਤਾ, ਕਿੰਨੀ ਤਰੀਕ ਨੂੰ ਹਮਲਾ ਹੋਇਆ ਹੈ?
ਇਹ ਆਪਣਾ ਹਮਲਾ ਹੋਇਆ ਹਾਂ ਪਰਸੋਂ ਹੋਇਆ, ਜਨਮਾਸ਼ਟਮੀ ਵਾਲੇ ਦਿਨ।
ਪਰਸੋਂ? ਜੀ।
ਹਾਂਜੀ।
ਤੇ ਆ ਕੇ ਬਾਹਰ ਜਿਵੇਂ ਸੀ- ਜੇ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਜਿਵੇਂ ਵਾਇਰਲ ਹੋ ਰਿਹਾ, ਮਾਰ ਕੁੱਟ ਰਹੇ ਆ ਉਹ ਉਹ ਤੁਹਾਡੇ ਅਹ, ਜਿਹੜੇ ਹਸਬੰਡ ਸੀ, ਜਿਹੜੇ ਐਕਸ ਜਿਹੜੇ ਸੀਗੇ?
ਹਾਂ, ਸਾਡੇ ਕੋਲ ਪਈ ਆ। ਹਾਂਜੀ।
ਜੀ, ਉਹਨੇ ਕਿਸ ਕਿਸ ਤੇ ਹਮਲਾ ਕੀਤਾ ਹੈ?
ਉਹਨੇ ਮੇਰੀ ਦੀਦੀ ਤੇ ਕਰਿਆ, ਜੀਜੇ ਤੇ ਕਰਿਆ, ਮੇਰੇ ਡੈਡੀ ਤੇ ਕਰਿਆ।
ਜੀ। ਜੀ।
ਤਾਂ ਮੈਂ ਬੱਚਿਆਂ ਨੂੰ ਲੈ ਕੇ ਅੰਦਰ ਹੋ ਗਈ, ਉਹਦੇ ਕੋਲ ਇੰਨੇ ਹਥਿਆਰ ਸੀਗੇ, ਉਹ ਸਾਡੇ ਤੇ ਵੀ ਹਮਲਾ ਕਰ ਸਕਦਾ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਉਸੇ ਟਾਈਮ ਕਰੀਏ ਸ਼ਾਮ ਨੂੰ।
ਜੀ, ਹੁਣ ਬੁਲਾਇਆ ਤੁਹਾਨੂੰ ਪੁਲਿਸ ਵਾਲਿਆਂ ਨੇ ਜੀ?
ਹਾਂਜੀ, ਕੱਲ ਵੀ ਬੁਲਾਇਆ ਸੀ ਪਰ ਕੱਲ ਕੋਈ ਸੁਣਵਾਈ ਨਹੀਂ ਹੋਈ। ਅੱਜ ਦੇਖਦੇ ਹਾਂ ਸੁਣਵਾਈ ਹੁੰਦੀ ਹੈ ਕਿ ਨਹੀਂ ਹੁੰਦੀ।
ਜੀ, ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਅਨੀਤਾ ਨਾਮ ਹੈ ਜੀ।
ਇੱਕ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਹੈ, ਕੀ ਘਟਨਾ ਹੋ?
ਹਾਂਜੀ। ਹਾਂਜੀ, ਉਹ ਜੀ ਅਸੀਂ ਨਾ ਜਨਮ ਅਸ਼ਟਮੀ ਵਾਲੇ ਦਿਨ ਅਸੀਂ ਅੰਦਰ ਸੀਗੇ ਤੇ ਉਹਨੇ ਆਵਾਜ਼ ਮਾਰੀ ਮੇਰੇ ਹਸਬੰਡ ਨੂੰ ਨਾਮ ਲੈ ਕੇ, ਕੁਲਦੀਪ, ਕੁਲਦੀਪ। ਫਿਰ ਮੈਂ ਬਾਹਰ ਗਈ ਤੇ ਉਹ ਕਹਿੰਦਾ, ਮਾਨਸੀ ਨੂੰ ਬਾਹਰ ਕੱਢ। ਤੇ ਮੈਂ ਕਿਹਾ, ਮਾਨਸੀ ਉਰੇ ਹੈ ਨੀ ਗੀ। ਤੇ ਉਹਨੇ ਕੀ ਕਰਿਆ, ਦਰਵਾਜ਼ਾ ਜ਼ੋਰ ਦੀ ਮਾਰਿਆ, ਮੇਰੇ ਮੂੰਹ ਤੇ ਆ ਕੇ ਲੱਗਿਆ, ਅਮ, ਮੇਰੇ ਇੱਥੇ ਲੱਗਿਆ ਤੇ ਉਹ ਕਹਿੰਦਾ, ਬਾਹਰ ਕੱਢ। ਫਿਰ ਮੈਂ ਸਾਹਮਣੇ ਆ ਖੋਲ ਕੇ ਖੜ ਗਈ। ਫਿਰ ਮੇਰੇ ਮੌਸਾ ਜੀ ਖੜੇ ਸੀਗੇ। ਫਿਰ ਉਹ ਨਾ ਸੋਟੀਆਂ ਡਾਂਗਾ ਲੈ ਕੇ ਮਾਰਨ ਲੱਗਿਆ। ਫਿਰ ਅਸੀਂ ਆਪਣਾ ਬਚਾਅ ਕਰ ਰਹੇ ਸੀਗੇ। ਫਿਰ ਉਹਨਾਂ ਨੇ ਮੇਰੇ ਵੀ ਮਾਰੀ ਹੈ, ਫਿਰ ਮੇਰੇ ਮੌਸਾ ਜੀ ਨੂੰ ਵੀ ਬਹੁਤ ਮਾਰਿਆ, ਫੜ ਕੇ ਇਹਨਾਂ ਨੂੰ ਖਿੱਚ ਕੇ ਰੋੜ ਕੇ ਐਂ ਗੇਰਤਾ। ਫਿਰ ਉਸ ਤੋਂ ਬਾਅਦ ਮੇਰੇ ਹਸਬੰਡ ਆ ਗਏ, ਫਿਰ ਉਹਨਾਂ ਨੂੰ ਵੀ ਡਾਂਗਾ ਮਾਰੀਆਂ ਨੇ, ਬਹੁਤ ਜ਼ਿਆਦਾ ਸੱਟ ਲੱਗੀ ਹੈ ਜੀ।
ਜੀ।
ਤੇ ਬਾਅਦ ਵਿੱਚ ਉਹ ਛੁਰੇ ਕੱਢ ਕੇ ਦਿਖਾ ਰਿਹਾ ਜੀ। ਮੇਰੇ ਛੋਟੇ ਛੋਟੇ ਬੱਚੇ ਖੜੇ ਸੀਗੇ, ਅਸੀਂ ਉਹਨਾਂ ਨੂੰ ਸਾਈਡ ਕਰਤਾ, ਉਹ ਸਾਡੇ ਇੱਥੇ ਅੰਦਰ ਤੱਕ ਆ ਗਿਆ ਸੀਗਾ।
ਜੀ।
ਤੇ
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਅਸੀਂ ਇਹ ਕਹਿੰਦੇ ਆ ਜੀ ਵੀ ਉਹਨੂੰ ਸਜ਼ਾ ਮਿਲੇ ਕਿ ਉਹ ਜਦ ਦੇਖੋ ਥੋੜੇ ਦਿਨ ਬਾਅਦ ਹੀ ਗੁੰਡਾਗਰਦੀ ਕਰਦਾ ਹੈ, ਗਲੀ 'ਚ ਆ ਕੇ ਗਾਲਾਂ ਕੱਢਦਾ ਹੈ ਜੀ।
ਜੀ।
ਤੇ ਮੇਰੇ ਹਸਬੰਡ ਪਹਿਲਾਂ ਵੀ ਹੱਥ ਉੱਤੇ ਚੱਕਿਆ ਸੀਗਾ, ਹੁਣ ਦੁਬਾਰਾ ਉਹ ਹੁਣ ਸਾਡੇ ਘਰ ਦੇ ਵਿੱਚ ਆ ਕੇ ਹਮਲਾ ਕਰਿਆ ਉਹਨੇ ਤੇ ਅਸੀਂ ਕਹਿੰਦੇ ਕਿ ਉਹਨੂੰ ਸਜ਼ਾ ਮਿਲੇ ਜੀ।